ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਹੈਗੀ ਜੀ ਪਿੰਡ ਬੌੜੇਵਾਲ ਕੰਗ ਆ। ਦੋ ਝੋਟੀਆਂ ਦੋਵੇਂ ਹੀ ਸ਼ਾਨਦਾਰ ਆ, ਬਹੁਤ ਚੰਗੀਆਂ। ਇੱਕ ਬੂਰੀ ਨੀਲੀ ਝੋਟੀ ਆ ਤੇ ਇੱਕ ਕਾਲੇ ਰੰਗ ਦੀ ਆ ਝੋਟੀ, ਬਹੁਤ ਚੰਗੀ ਤਾਜੀ ਸੂਈ ਆ। ਆਓ ਲਈਏ ਵੀਰ ਕੋ ਇਹਦੇ ਬਾਰੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਪਹਿਲਾਂ ਸਾਡੇ ਜਿੰਨੇ ਵੀ Kuljinder Dairy Farm ਨੂੰ ਪਿਆਰ ਕਰਦੇ ਆ, ਸਾਰੇ ਵੀਰ ਭੈਣ ਭਰਾ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ,
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਵੀਰ। ਹਾਂਜੀ ਵੀਰ ਜੀ। ਵੀਰ ਜੀ, ਅੱਜ ਦੀ ਕਿੰਨੀਆਂ ਝੋਟੀਆਂ ਜੀ ਆਪਣੇ ਕੋਲੇ?
ਕੁਲਜਿੰਦਰ ਜੀ, ਆਪਣੇ ਦੋ ਝੋਟੀਆਂ ਵਾ, ਦੋਵੇਂ।
ਦੋ ਝੋਟੀਆਂ, ਠੀਕ ਹੈ ਜੀ।
ਇੱਕ ਝੋਟੀ ਆਪਣੇ ਕੋਲ ਦੋਂਦੀ ਆ ਪਿਓਰ ਮੋਹਰਾਂ ਦੀ ਝੋਟੀ, ਬਹੁਤ ਹੀ ਅਲੋਕਾਰ ਸਿੰਘ ਜੀ ਲੱਗਾ ਕੱਟੀ,
ਠੀਕ ਹੈ ਜੀ, ਠੀਕ ਹੈ ਜੀ। ਵੇਖੋ, ਬਹੁਤ ਸ਼ਾਨਦਾਰ ਝੋਟੀ ਆ, ਬਹੁਤ ਸੀਲ ਸਲੱਗ ਝੋਟੀ।
ਠੰਡੇ ਸੀਲ ਕਿਤੇ
ਠੀਕ ਹੈ ਜੀ। ਥਣ ਥੁਣ ਬਹੁਤ ਸਪੈਸ਼ਲ ਲੱਗਾ ਵੀਰ ਜੀ ਇਹਨੂੰ।
ਤਾਜੀ ਸੂਈ, ਪਿਓਰ ਦੋ ਦੰਦ ਆ।
ਦੋ ਦੰਦ ਕੱਟੀ ਆ ਗਈ ਵੀਰ ਜੀ।
ਹਾਂ, ਤੇ ਦੁੱਧ ਇੱਥੇ ਲਊਗਾ ਇਸ ਟਾਈਮ ਤੇ 10 ਕਿਲੋ ਕੱਟੀ ਥੱਲੇ।
ਠੀਕ ਹੈ ਜੀ। 10 ਕਿਲੋ। ਠੀਕ ਹੈ ਜੀ।
ਬੱਚਾ ਲਾ ਕੇ ਵਿਖਾਉਣੇ, ਵੇਖੋ ਥਣ ਕੀ ਕਰਦੀ ਹੈ।
ਆ ਵੇਖੋ ਜੀ, ਬਹੁਤ ਚੰਗੀ ਲੇਵੇ ਦੀ ਸਾਫ ਆ।
ਵੇ ਕੋਈ ਥਣ ਚ ਨਹੀਂ ਹੈਗੀ ਗੀ। ਹੁਣ ਆਪਾਂ ਬੱਚਾ ਲਾ ਕੇ ਵਿਖਾਉਣੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਕੱਟੀ ਮਾਰ ਕੱਟੀ।
ਕੱਟੀ ਆ ਗਈ ਆ ਜੀ, ਵੇਖੋ। ਠੀਕ ਹੈ ਜੀ।
ਅੱਜ ਸੱਤਵਾਂ ਅੱਠਵਾਂ ਦਿਨ ਹੈ ਸਾਰਾ ਸੂਈ ਨੂੰ।
ਅੱਛਾ, ਠੀਕ ਹੈ ਜੀ। ਦੁੱਧ ਵੀਰ ਜੀ ਕਿੰਨੀ ਕੁ ਚਵਾਈ ਕਰਾ ਦੂ ਦੁੱਧ ਦੀ?
ਦੁੱਧ ਦਾ ਕੁਲਜਿੰਦਰ ਜੀ ਇੰਨਾ ਹੁਣ ਸਟਾਰਟ ਹੈ ਨਾ, 12-13 ਕਿਲੋ ਸੌਖਾ ਝੋਟੀ ਨੇ ਦੁੱਧ ਦੇਣਾ ਵਾ।
ਠੀਕ ਹੈ ਜੀ, 12-13 ਕਿਲੋ ਦੀ ਚਵਾਈ ਕਰਾ ਦਿੰਦੀ ਝੋਟੀ।
ਹਾਂ ਹਾਂ,
ਠੀਕ ਹੈ ਜੀ। ਹਾਂਜੀ ਹਾਂਜੀ,
ਪਿਓਰ ਦੋ ਦੰਦ, ਦੰਦ ਵੀ ਚੈੱਕ ਕਰਾਉਣੇ ਹੋਣੇ
ਠੀਕ ਹੈ ਜੀ,
ਤੇ ਝੋਟੀ।
ਠੀਕ ਹੈ। ਸਟਾਰਟਿੰਗ ਚੰਗਾ ਦੁੱਧ ਕੱਢਿਆ ਉਹਨੇ ਝੋਟੀ।
ਹਾਂ, ਕੱਟੀ ਬਹੁਤ ਚੰਗੇ ਟੀਕੇ ਦੀ ਹੈ।
ਆਹੋ, ਕੱਟੀ ਬਹੁਤ ਵਧੀਆ ਵੀਰ ਜੀ ਮਗਰ ਆ ਗਈ ਨਾ। ਠੀਕ ਹੈ ਜੀ। ਆਹ ਵੇਖੋ, ਥਣ ਬਹੁਤ ਵਧੀਆ ਕੱਢਿਆ ਵੀਰ ਝੋਟੀ ਨੇ।
ਵੇਖੋ ਥਣ ਐ ਕਦੇ ਇੱਕੋ ਜਿਹੇ ਚਾਰੇ ਥਾਣੇ
ਠੀਕ ਹੈ ਜੀ,
ਐ ਮੋਗੇ ਨੂੰ ਚੋਣ ਆ ਕੇ
ਠੀਕ ਹੈ ਜੀ। ਚਵਾਈ ਬਹੁਤ ਸਾਫ਼ ਹੈ। ਠੀਕ ਹੈ ਵੀਰ ਜੀ।
ਕੋਈ ਭੂਰ ਛੱਟਣਗੇ ਥਣ ਚ ਹੋਊਗਾ।
ਆ ਵੇਖੋ ਜੀ, ਬਹੁਤ ਵਧੀਆ ਥਣ ਕੱਢਿਆ ਝੋਟੀ ਨੇ। ਤੋਰ ਦਿਓ ਵੀਰ ਜੀ।
ਹੁਣ ਵੇਖੋ ਐ ਕੱਟੀ ਦੁੱਧ ਤੇ ਹੋਣੀ ਹੈ, ਦੁੱਧ 12-13 ਕਿਲੋ ਸੌਖਾ ਕੱਟੀ ਭਰ ਦੋਗੇ।
ਠੀਕ ਹੈ ਜੀ। ਆ ਵੇਖੋ ਜੀ, ਬਹੁਤ ਚੰਗਾ ਥਣ ਕੱਢਿਆ, ਚੰਗਾ ਪਸਮਾ ਪਾਇਆ ਕੱਟੀ ਨੇ। ਦੁੱਧ ਵਾਲੀ ਕੱਟੀ ਆ ਜੀ, ਪਹਿਲਾ ਸੂਆ, ਦੋ ਦੰਦ। ਠੀਕ ਹੈ ਜੀ। ਲੈ ਆਓ ਵੀਰ ਜੀ।
ਡਰਦੀ।
ਬਾਕੀ ਕੋਈ ਵੀਰ ਭਰਾ ਵੀ ਵੇਖ ਕੇ ਚੈੱਕ ਕਰਕੇ ਖੜੇ, ਜੇ ਦੋ ਦੰਦ ਹੋਵੇ ਤਾਂ ਲੈ ਜੇ, ਤੇ ਇੱਥੇ ਰਹਿ ਖੜੇ।
ਹਾਂਜੀ ਹਾਂਜੀ ਵੀਰ ਜੀ, ਕੋਈ ਵੀਰ ਆਵੇ ਆਪਣੀ ਚੈੱਕ ਕਰੇ, ਪਾਸ ਕਰੇ, ਚਵਾਈ ਕਰਕੇ ਫਿਰ ਖੜੋ ਵੀਰ ਜੀ, ਉਹ ਤੁਹਾਡੀ ਜ਼ਿੰਮੇਵਾਰੀ ਹੈ ਜੀ। ਆ ਮਗਰ ਕੱਟੀ ਆ ਗਈ ਜੋ। ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਕੁਆਲਿਟੀ ਦਾ ਕੱਢਿਆ ਝੋਟੀ ਨੇ।
ਦੁੱਧ ਵੀ ਚਵਾਈ ਕਰਕੇ ਖੜੇ ਆਪਣੀ।
ਠੀਕ ਹੈ ਜੀ।
ਫੇਸ ਕੁਆਲਿਟੀ ਕੁਲਜਿੰਦਰ ਜੀ ਬਹੁਤ ਝੋਟੀ, ਕੱਦ ਵੀ ਪੂਰਾ ਵੱਡਾ ਝੋਟੀ ਦਾ ਵੇਲਾ ਹੁਣ।
ਬਿਲਕੁਲ ਜੀ ਬਿਲਕੁਲ, ਬਹੁਤ ਚੰਗੀ ਕੱਟੀ ਹੈ ਜੀ।
ਆਇਆ ਇਹਨਾਂ ਦਾ ਕਦੋਂ ਚੌਕੀ ਜਵਾਨ ਹੋਣਾ, ਕਿੱਡੀ ਬਣ ਜਾਣੀ ਝੋਟੀ ਇਹਦੇ।
ਹਾਂਜੀ ਹਾਂਜੀ, ਮਗਰ ਬੱਚਾ ਵੀ ਚੰਗਾ ਪਾਇਆ ਇਹਨੇ।
ਹਨਾ, ਕੱਟੀ ਮੰਗ ਰਿਹਾ।
ਠੀਕ ਹੈ ਜੀ।
ਬਾਕੀ ਮੁੱਲ ਵੀ ਆਪਾਂ ਕੁਲਜਿੰਦਰ ਜੀ ਜਾਇਜ਼ ਕਰਨਾ ਬੜਾ।
ਹਾਂਜੀ
ਇਹੋ ਜਿਹੀਆਂ ਝੋਟੀਆਂ ਦੋਂਦੀਆਂ ਝੋਟੀਆਂ ਲੋਕ ਡੇਢ ਡੇਢ ਮੰਗੀ ਜਾਂਦੇ ਆ, ਹਨਾ, ਉੱਧਰਲੀਆਂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ,
ਆਪਾਂ ਝੋਟੀ ਦਾ ਮੁੱਲ ਕਰਨਾ ਵਾ 1.5।
1.5।
ਹਾਂ, ਜਿਹੜੀ ਆਪਾਂ ਝੋਟੀ ਦੇ ਦੇਣੀ ਹੈ ਨਾ, ਹਾਂ ਨਾ ਝੋਟੀ ਦੇ ਦਾਂਗੇ 96,000 ਦੀ।
ਠੀਕ ਹੈ ਜੀ। ਹਾਂਜੀ, 96,000 ਦੀ।
ਹਾਂ,
ਠੀਕ ਹੈ। ਕੋਈ ਹੋਰ ਮਾਨਤਾਨ ਵੀਰ ਜੀ ਕਰ ਦਿਓ ਆਏਗੇ ਵੀਰ ਦਾ।
ਇਹ 'ਚ ਵੀ ਆਪਾਂ ਛੋਟ ਕਰ ਦਾਂਗੇ, ਕਿਸੇ ਵੀ ਭੈਣ ਭਰਾ ਵੀ ਛੋਟ ਕਰਾਂਗੇ ਜ਼ਰੂਰ।
ਹਾਂਜੀ, ਕੋਈ ਵੀਰ ਆਊਗਾ ਵਿੱਚੋਂ ਮਾਨਤਾਨ ਜ਼ਰੂਰ ਕਰਿਓ ਕਿਸੇ ਵੀਰ ਦਾ।
ਬਾਕੀ ਕੱਟੀ ਦਾ ਥਣ ਵੇਖੋ ਕੀ ਕੀ ਲੱਗਾ, ਕਿੱਦਾਂ ਥਣ ਐ ਵੱਖਰਾ ਵੱਖਰਾ ਥਣ।
ਠੀਕ ਹੈ ਜੀ। ਬਹੁਤ ਚੰਗੀ ਕੱਟੀ ਹੈ ਵੀਰ ਜੀ, ਬਹੁਤ ਸਪੈਸ਼ਲ ਕੱਟੀ ਆ, ਸ਼ਾਨਦਾਰ ਆ।
ਹਾਂ,
ਠੀਕ ਆ ਜੀ। ਬਾਕੀ ਆਏਗੇ ਵੀਰ ਦਾ ਮਾਨਤਾਨ ਹੋ ਜੂ, ਹਨਾ ਜੀ।
ਹੋਰ ਮਾਨਤਾਨ ਕਰ ਦਾਂਗੇ ਵੀਰ ਭੈਣ, ਕੋਈ ਵੀ ਆਊ ਭੈਣ ਭਰਾ।
ਠੀਕ ਆ ਜੀ। ਆ ਗਈ ਨੀਲੀ ਬੂਰੀ ਆ ਗਈ ਵੀਰ ਜੀ।
ਕੁਲਜਿੰਦਰ ਜੀ, ਇਹ ਮੱਝ ਸੂਈ ਹੈ, ਚੌਥਾ ਦਿਨ ਆ।
ਠੀਕ ਆ ਜੀ।
ਆਪਾਂ ਨਾ ਵੀਰਾਂ ਕੋਲ ਪਹਿਲਾਂ ਵੀ ਮੱਝ ਲੈਂਦੇ ਹਾਂ ਤੇ ਗੱਭਣ ਸੀ, ਇਹਨਾਂ ਬੱਚਾ ਮਰਿਆ ਦੇ ਦਿੱਤਾ ਉੱਥੇ।
ਠੀਕ ਆ ਜੀ। ਇਹ ਬੱਚਾ ਮਰਿਆ ਦਿੱਤਾ ਝੋਟੀ ਨੇ।
ਹਾਂ, ਤੇ ਚਲੋ ਹੁਣ ਆਪਾਂ ਪਹਿਲਾਂ ਬੜੇ ਰੁਪਈਏ ਲਾਏ, ਹੁਣ ਆਪਾਂ ਭਾਅ ਪੱਕਣਾ ਸਾਨੂੰ ਵੀ ਮਿਲ ਗਈ।
ਠੀਕ ਆ ਜੀ।
ਤੇ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ, ਇੱਕ ਹਫ਼ਤਾ ਦਾ ਤੇ ਸੰਭਾਲਣੀ ਪੈਣੀ ਹੈ।
ਠੀਕ ਆ ਜੀ।
ਤੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਝੋਟੀ ਆ।
ਹਾਂਜੀ ਹਾਂਜੀ, ਉਹ ਗੱਲ ਠੀਕ ਹੈ।
ਹੁਣ ਆਪਾਂ ਭਾਅ ਨਾਲ ਲਈ, ਭਾਅ ਨਾਲ ਦੇ ਦਾਂਗੇ।
ਠੀਕ ਹੈ ਜੀ।
ਖਾਂਡੇ ਆਪਾਂ ਵਿਖਾ ਦਿੰਦੇ ਜ਼ਰੂਰ ਇਹਨੂੰ।
ਆ ਵਿਖਾ ਦਿਓ ਵੀਰ ਜੀ ਖੋਲ ਕੇ।
ਹੁਣ ਇਹਨੂੰ ਏਦਾਂ ਸਵੇਰੇ ਮੈਂ ਟੀਕਾ ਮਾਰ ਕੇ ਚੋਲੇ, ਦੁੱਧ 7 ਕਿਲੋ ਹੈਗਾ ਇਸ ਟਾਈਮ ਤੇ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਹੁਣ ਪਹਾੜੇ ਨਾਲ ਮਿਲ ਪੈਣਾ ਇਹ।
ਠੀਕ ਹੈ ਜੀ। ਆ ਵੇਖੋ ਜੀ, ਵੀਰ ਨੇ ਬਿਲਕੁਲ ਸਾਰੀ ਸੱਚਾਈ ਦੱਸੀ ਆ ਵੀ।
ਤੇ ਦਿਹਾੜੀ ਡੰਗ ਚ ਗਿੱਝ ਜਾਣਾ ਬਿਲਕੁਲ ਨਹੀਂ।
ਠੀਕ ਹੈ ਜੀ। ਹਾਂਜੀ, ਉਹ ਤਾਂ ਸਾਂਭ ਗਿਆ ਵੀਰ ਜੀ, ਹਨਾ, ਹੁਣ ਕੋਈ ਸੇਵਾ ਕਰੂਗਾ ਤੇ ਦੁੱਧ ਤੇ।
ਤੇ ਜਿੱਦਣ ਦੁੱਧ 12 ਕਿਲੋ 13 ਤੇ ਆ ਗਈ ਤੇ ਲੱਖ ਸਵਾ ਲੱਖ ਦੀ ਏਦਾਂ।
1.25 ਲੱਖ ਦੀ ਫੁੱਲ ਕਰਦਾ ਝੋਟੀ ਦਾ।
ਵੇਖੋ
ਥਣ ਥੁਣ ਬਹੁਤ ਵਧੀਆ ਲੱਗਿਆ, ਬਾਕੀ ਵੀਰ ਨੇ ਸੱਚਾਈ ਦੱਸੀ ਆ।
ਚਵਾਈ ਇੱਕ ਨੰਬਰ ਹੋ ਗਈ।
ਠੀਕ ਹੈ ਜੀ, ਚਵਾਈ ਇੱਕ ਨੰਬਰ ਹੈ।
ਤੇ ਪਹਿਲੇ ਸੂਏ 13 ਕਿਲੋ ਦੁੱਧ ਚਵਾਇਆ, ਦੂਜੇ ਸੂਏ ਸੂਈ ਹੁਣ।
ਠੀਕ ਹੈ ਜੀ। ਆ ਕੱਦ ਦੀ ਫੁੱਲ ਆ, ਸਿੰਗ ਦੀ ਨਿੱਕਾ ਸਿੰਗ ਆ ਕੱਟੀ ਦਾ, ਬਹੁਤ ਚੰਗੀ ਝੋਟੀ ਆ।
ਕੱਦ ਵਜਨ ਬੜਾ ਹੈ,
ਵੇਖੋ ਵੀਰ ਜੀ, ਸਾਂਭਣ ਵਾਲੀ ਆ 4 ਦਿਨ, ਤੇ ਕਿਹੜਾ ਵੀਰ ਲੈ ਜਾਊਗਾ ਨਜ਼ਾਰੇ ਲਊ ਸਾਂਭ ਕੇ 4 ਦਿਨ ਦੁੱਧ ਨੂੰ, ਬਹੁਤ ਚੰਗੀ ਕੱਟੀ ਨਿਕਲਣੀ ਆ। ਠੀਕ ਹੈ ਜੀ।
ਚਵਾਈ ਬਹੁਤ ਜ਼ਿਆਦਾ ਚੰਗੀ ਕਰ ਵੀਰੇ।
ਠੀਕ ਹੈ ਜੀ।
ਐ ਡੈਡੀ ਮੋਟੀ ਚੋਣ ਆ। ਸਵੇਰੇ ਵੀ ਆ 7-8 ਵਜੇ ਮੈਂ ਖਾਲੀ ਕੀਤੀ ਐ ਪੂਰੀ। ਇਹਨੂੰ ਜਿੰਨਾ ਆਪਾਂ ਖਾਲੀ ਕਰਾਂਗੇ ਉਨਾ ਹੀ ਜ਼ਿਆਦਾ ਬਣਨਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਆ ਕਿੰਨੀ ਵੀਰ ਜੀ ਹੁਣ ਤੇ?
ਝੋਟੀ ਵੇਖ ਲਓ, ਕੱਦ ਕੀ ਹੈ ਝੋਟੀ ਦਾ, ਠੀਕ ਨੇ।
ਇਹ ਕੱਦ ਫੁੱਲ ਆ ਵੀਰ ਜੀ, ਪੂਰਾ ਫੁੱਲ ਕੱਦ ਆ ਜੀ।
ਬਾਕੀ ਮੁੱਲ ਆਪਾਂ ਹੁਣ ਇਹਦਾ ਕੁਲਜਿੰਦਰ ਜਾਇਜ਼ ਹੀ ਕਰਨਾ ਵਾ, ਜੇ ਕੋਈ ਵੀਰ ਭਰਾ ਦੇ ਸਾਹਮਣੇ ਜਾ ਕੇ।
ਹਾਂਜੀ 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 ਹਾਂਜੀ।
ਮੁੱਲ ਦਾ ਕਰ ਲਈਏ 85। 80 ਕਰ ਲਈਏ ਭਾਵੇਂ।
ਠੀਕ ਆ ਜੀ। ਅੱਛਾ ਜੀ।
ਹੁਣ ਇਹ ਹਾਲ ਹੈ ਨਾ ਜਿਹੜੀ ਦੇ ਦੇਣੀ ਆ, 75,000 ਦੀ ਦੇ ਦਾਂਗੇ ਇਸ ਟਾਈਮ ਤੇ।
ਹਾਂਜੀ, 75,000 ਦੀ ਦੇ ਦੋਗੇ ਵੀਰ ਜੀ?
ਹਾਂ ਬਿਲਕੁਲ।
ਵੇਖੋ ਜਾਇਜ਼ ਮੁੱਲ ਵੀਰ ਨੇ ਕੀਤਾ, ਝੋਟੀ ਬਹੁਤ ਸ਼ਾਨਦਾਰ ਆ, ਕੱਦ ਕਾਠ ਫੁੱਲ ਆ।
ਜਿਸ ਦਿਨ ਝੋਟੀ 12 ਕਿਲੋ ਦੁੱਧ ਤੇ ਆ ਗਈ, ਲੱਖ ਰੁਪਏ ਦੀ ਝੋਟੀ ਆ।
ਠੀਕ ਹੈ ਜੀ।
ਹਾਂ,
ਆਏ ਗਏ ਵੀਰ ਦਾ ਹੋਰ ਮਾਨਤਾਨ ਕਰਿਓ ਵੀਰ ਜੀ 75 ਚੋਂ।
ਛੋਟ ਛਾੜ ਕਰਾਂਗੇ ਕੋਈ ਵੀ ਆਊ ਵੀਰ ਭਰਾ ਦੇ।
ਠੀਕ ਹੈ ਜੀ।
ਹਾਂ, ਬਾਕੀ ਸੂਈਆਂ ਵਾ, ਚੋਣ ਚਵਾ ਦੀ ਗਰੰਟੀ ਹੋਊਗੀ, ਤਸੱਲੀ ਕਰਕੇ ਕੋਈ ਭੈਣ ਭਰਾ ਖੜੇ ਆਪਣੀ।
ਵੇਖੋ ਜੀ ਬਹੁਤ ਵਧੀਆ। ਹਾਂਜੀ ਠੀਕ ਹੈ ਜੀ।
ਹਾਂ
ਕੋਈ ਵੀਰ ਆਓ, ਆਪਣੀ ਚਵਾਈ ਕਰੋ, ਪਾਸ ਕਰੋ ਵੀਰ ਜੀ।
ਹਾਂ।
ਤੇ ਸਾਰੇ ਵੀਰ ਭੈਣ ਭਰਾਵਾਂ ਨੂੰ ਇਹੋ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਨਵੀਂ ਤੋਂ ਨਵੀਂ ਲਿਆ ਕੇ ਤੁਹਾਨੂੰ ਵੀਡੀਓ ਵਿਖਾਈ ਜਾਵੇ। ਤੇ ਫੋਨ ਨੰਬਰ ਵੀਰ ਜੀ ਦੱਸ ਦਿਓ।
ਪਿੰਡ ਹੈਗਾ, ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੌੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 9463526806।
ਠੀਕ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।